ਮੰਕਲ ਜੀ ਤੁਹਾਡਾ ਮੈਂ ਨਾ ਕੁਲਦੀਪ ਸਿੰਘ ਆ ਜੀ ਕੁਲਦੀਪ ਸਿੰਘ ਜੀ ਕੀ ਹੋਇਆ ਜੀ ਹੱਸ ਇਹ ਰਾਤ 6:30 ਦੇ ਨਵੇ ਦਾ ਵਕਾ ਜੀ ਸਵੇਰ ਟਾਈਮ ਦਾ ਅੱਛਾ ਜੀ ਇਹ ਗੱਡੀ ਰਾਤ ਦਿਓ ਖੜੀ ਸੀ ਇੱਥੇ ਖੜਨ ਕਰਕੇ ਡਰਾਈਵਰ ਵਿੱਚੇ ਵਿਚਾਰਾ ਸੁੱਤਾ ਪਿਆ ਸੀਗਾ ਸੌਣ ਨਾਲ ਪਤਾ ਨਹੀਂ ਕੀ ਸਰ ਆਪਣੇ ਸਰਕਟ ਹੋਇਆ ਇਹਦਾ ਅੱਗ ਲੱਗੀ ਸੀ ਮੁੰਡੇ ਜਾਂ ਤੇਲ ਪਾਉਣ ਲੱਗੇ ਨੇ 6:30 ਵਜੇ ਇਹਨਾਂ ਨੇ ਦੇਖਿਆ ਵੀ ਲੱਟੋ ਲੱਫਟਾ ਨਿਕਲਦੇ ਆ ਕੇ ਅਸੀਂ ਕੋਸ਼ਿਸ਼ ਕਰੀ ਸੀ ਸ਼ੀਸ਼ੇ ਭੰਨੇ ਸ਼ੀਸ਼ੇ ਭੰਨਣਾ ਉੱਠਿਆ ਵੀ ਆ ਉੱਠਣ ਤੋਂ ਬਾਅਦ ਜਦ ਅੱਗ ਨੇ ਕਾਬੂ ਕਰ ਲਿਆ ਤੇ ਕਾਬੂ ਹੋਣ ਤੋਂ ਬਾਅਦ ਵਿਚਾਰੇ ਤੋਂ ਨਿਕਲ ਨਹੀਂ ਹੋਇਆ ਪਿੱਛੇ ਵਿਚਾਰਾ ਮੱਚ ਗਿਆ ਉਹ ਫੌਤ ਉਹਦੀ ਮੌਕਤੀ ਹੋ ਗਈ ਚਲੋ ਅਸੀਂ ਵੀ ਬਹੁਤ ਪਾਣੀ ਪੂਣੀ ਲਾ ਕੇ ਜਿਵੇਂ ਜਿੰਨੇ ਕਿ ਸਾਡੇ ਕੋਲ ਸੀਗੀ ਗਜੈਸ ਸਿਲੰਡਰ ਵੀ ਲਾਏ ਪਰ ਅੱਗ ਬੁਝੀ ਨਹੀਂ ਬਾਅਦ ਚ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ ਉਹਦੀ ਡੈੱਡ ਬੋਡੀ ਸਿਵਲ ਅਫਸਰ ਕੰਨੇ ਪਤਾ ਲੱਗਿਆ ਜੀ ਕਿੱਥੋਂ ਦੇ ਬੰਦੇ ਆ ਰਿਹਾ ਜੀ ਬੰਦਾ ਹਿਮਾਚਲ ਦਾ ਰਹਿਣ ਵਾਲਾ ਵੈਸੇ ਉਹਨਾਂ ਨਾਲ ਹੋਇਆ ਕੰਟੈਕਟ ਤਾਂ ਹੋਇਆ ਪਿੰਡ ਦਾ ਵੈਸੇ ਕਲੀਅਰ ਨਹੀਂ ਹੋਇਆ ਵੀ ਹਲੇ ਕਿੱਥੇ ਦਾ ਸੀਗਾ ਗੱਡੀ ਦਾ ਮਾਲਕਾ ਨਾਲ ਗੱਲ ਹੋਈ ਹੈ ਉਹਨਾਂ ਨਾਲ ਇਹ ਕਿੱਥੇ ਨੂੰ ਕਿੱਧਰ ਨੂੰ ਚੱਲ ਇਪ ਪਟਰ ਪਟਰੋਲ ਪੰਪ ਦੀ ਗੱਡੀ ਫੇ ਗੱਡੀ ਹਾਂ ਵਾ ਇਧਰੋਂ ਆਇਆ ਰੋਂਗ ਸਾਈਡ ਆ ਬਦਰ ਖਾ ਕੇ ਖੜ ਗਿਆ ਕੁਛ ਨਹੀਂ ਉਤਰਿਆ ਨੀ ਪਿੱਛੇ ਪੈ ਗਿਆ ਅੱਗੇ ਜਿਆਦਾ ਨੀਂਦਰਾ ਸੀਗਾ ਜਾਂ ਕਿੱਦਾਂ ਵੀ ਸੀਗਾ ਕੀ ਲੱਗਦਾ ਜੇ ਅੱਗ ਲੱਗੀ ਸੀ ਇੱਥੇ ਪਟਰੋਲ ਪੰਪ ਵੀ ਨਜ਼ਦੀਕ ਸੀ ਤਾਂ ਹੋਰ ਵੀ ਕੋਈ ਨੁਕਸਾਨ ਹੋ ਸਕਦਾ ਨੁਕਸਾਨ ਤਾਂ ਚਲੋ ਕੋਸ਼ਿਸ਼ ਕਰੀਆ ਜਿੰਨਾ ਕਿ ਸਾਡੇ ਕੋਲ ਸਿਲੰਡਰ ਸੀਗੇ ਅਸੀਂ ਆਪਣੇ ਮਤਲਬ ਕਰੀਆ ਬਚਾਉਣ ਦੀ ਕੋਸ਼ਿਸ਼ ਤਾਂ ਪੂਰੀ ਕਰੀਆ ਅਸੀਂ ਆਪਣੀ ਅੱਛਾ ਜੀ ਤੇ ਹੁਣ ਡੈਡ ਬੋਡੀ ਨੂੰ ਕਿੱਥੇ ਭੇਜਤਾ ਸੀ ਇਹ ਖੰਨੇ ਸਿਵਲਾਸਤਾ ਪਹੁੰਚਾ ਦੇ ਪੁਲਿਸ ਆ ਗਈ ਸੀ ਮੌਕੇ ਤੇ ਚਲੋ ਉਹਨਾਂ ਨੇ ਵੀ ਆਪਣੀ ਕੋਸ਼ਿਸ਼ ਕਰ ਅਕ ਸੀਜੀਓ ਤੇਜਪੁਰ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਕੁਰਵੀਰ ਸਿੰਘ ਹੈ ਕਿੱਥੇ ਕੰਮ ਕਰਦੇ ਸੀ ਇੱਥੇ ਪੈਟਰੋਲ ਪੰਪ ਤੇ ਕੀ ਹੋਇਆ ਇਹ ਪੈਟਰੋਲ ਪੰਪ ਤੇ ਜੀ ਰਾਤ ਸੀ ਜੀ ਸਾਢੇ 11 ਵਜੇ ਆ ਕੇ ਡਰਾਈਵਰ ਨੇ ਗੱਡੀ ਖੜਾਈ ਸੀ ਇਹਨੇ ਤੇ ਇਹ ਬਾਹਰ ਹੀ ਨਿਕਲਿਆ ਹੈਗਾ ਡਰਾਈਵਰ ਇਹਦਾ ਵਿੱਚੇ ਸੌ ਗਿਆ ਜੀ ਅੱਛਾ ਜੀ ਤੇ ਉਹਦੇ ਬਾਅਦ ਜੋ ਸਵੇਰੇ ਸਾਢੇ 3 ਵਜੇ ਇਹਦੇ ਚੋਂ ਥੋੜੀ ਜੱਗ ਜੀ ਧੂੰਆਂ ਜਾਂ ਨਿਕਲਦਾ ਸੀਗਾ ਜੀ ਉਹਦੇ ਬਾਅਦ ਜਦੋਂ ਇੱਕਦਮ ਹੀ ਅੱਗ ਕਾਫੀ ਹੋ ਗਈ ਜੀ ਟਿੱਕੀ ਹੋਇਆ ਤੋ ਉਦੋਂ ਬਾਅਦ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਸ਼ੀਸ਼ੇ ਬੰਨੇ ਸੀਗੇ ਤੇ ਚੋਂ ਤੁਸੀਂ ਤਾਕੀਆਂ ਅੰਦਰੋਂ ਲੋਕ ਸੀਗੇ ਉਹਦੇ ਕਰਕੇ ਫਿਰ ਸ਼ੀਸ਼ੇ ਬੰਨੇ ਟਾਟਾ ਮਾਰ ਗਏ ਜੀ ਤੇ ਵਿੱਚ ਬੰਦਾ ਉੱਥੇ ਹੀ ਵਿੱਚੇ ਗਿਰ ਗਿਆ ਜੀ ਤੇ ਕੀ ਬਣਿਆ ਉਹਦਾ ਫਿਰ ਲਾਗ ਨਹੀਂ ਨਿਕਲ ਨਹੀਂ ਹੋਇਆ ਹੈਗਾ ਜੀ ਉਦੋਂ ਤੋਂ ਵਿੱਚ ਬਹੁਤ ਜ਼ਿਆਦਾ ਤੇਜ਼ ਸੀ ਸੜਪ ਨਹੀਂ ਸੀ ਹੁੰਦਾ ਕੋਲ ਅਸੀਂ ਸਿਲੰਡਰ ਸਿਲੰਡਰ ਵੀ ਕਾਫੀ ਲਾਏ ਤੇ ਪਾਣੀ ਪੁਣੀ ਜਿੰਨਾ ਦੇ ਸਾਥ ਹੋ ਸਕੇ ਉਹਨਾਂ ਕੀਤਾ ਸੀ ਕੀ ਜਲ ਕੇ ਰਾਖ ਕੀ ਹੋਏ ਹਾਂਜੀ ਰਾਖ ਵੀ ਜਲ ਗਏ ਸੀ ਕੋਈ ਬਸਿਆ